ਤੁਸੀਂ ਦੇਖ daily public time news channel ਤੇ ਅੱਜ ਸਾਡੀ ਪ੍ਰੈਸ ਦੀ ਟੀਮ ਚੀਚਾ ਭਕਨਾ ਪਹੁੰਚੀ ਹੈ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੀਚੇ ਤੋਂ ਬਾਬਾ ਜੀ ਦਾ ਲੜੀਵਾਰ ਚੱਲ ਰਿਹਾ ਸਮਾਗਮ। ਇਹਨਾਂ ਦਾ ਜਨਮ ਦਿਹਾੜਾ ਅੱਜ ਬਾਬਾ ਜੀ ਦਾ ਚੱਲ ਰਿਹਾ, ਸ਼ੁਰੂ ਹੋ ਗਿਆ ਅਠਾਰਾਂ ਤੋਂ ਨਗਰ ਕੀਰਤਨ ਜਾਏਗਾ ਬਾਬਾ ਜੀ ਦੀ ਸਮਾਧ ਤੇ। ਵਾਹਿਗੁਰੂ ਜੀ ਕਾ ਖਾਲਸਾ।
ਜੈ ਸ੍ਰੀ ਮਹਲਾ ਚੌਥਾ। ਜਿਨ ਹਰਿ ਹਿਰਦੇ ਨਾਮ ਨ ਵਸਿਓ, ਤਿਨ ਨਾਹੀ ਜੀਵਨ ਬਿਰਥਾ। ਬਿਨ ਗੁਰ ਮੂੜ ਪੈ ਮਨ ਮੁਖ ਤੇ ਮੋਹ ਮਾਇਆ ਮਿਲ ਫਾਥਾ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਹੋਏ ਲਖਾਵੈ ਧਨਾ।
ਤੁਸੀਂ ਦੇਖ ਰਹੇ Daily public time news channel ਤੇ ਪਿੰਡ ਚੀਚਾ ਵਿਖੇ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬਾਂ ਦੇ
ਗੋਪਾਲ ਤੇਰਾ ਯਾਰ ਜੋ ਤੁਮਰੇ ਭਗਤ ਕਰਨ ਤੇ ਤਿਨ ਕੇ ਕਾਜ ਸਵਾਰ ਤਾਰ।
ਚੱਲ ਰਹੇ ਨੇ ਗੁਰਬਾਣੀ ਦੇ
ਗਾਲ ਸਿੱਧਾ ਮੰਗੋ ਕੀ ਮੋਲ ਕਹੈ ਭਾਰੀ, ਬਿਨ ਗਾਲ ਕਮੀ ਕਾ ਕਾਖਾ। ਰਤਨਾ ਗਾ ਗੁਰ ਸਾਧੂ ਦੇਖਿਓ, ਤਮ ਰਤਨ ਬਕਾਨੋ ਲੱਖ ਨਿਤ ਜੀਉ।
ਚੱਲ ਰਹੇ ਬਾਣੀ ਦੇ ਪਰਵਾਹ ਜਿਹਦੇ ਤੁਸੀਂ ਅਸੀਂ ਦਿਖਾ ਰਹੇ।
ਪਨੀਆਂ ਸਾਧਨ ਮੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਂਸ ਮੰਗੋ ਲਾਵੇਰੀ, ਇਕ ਤਾਜਨ ਤਰੀ ਚ ਧਰਮ ਰਾਏ ਦਰ ਕਾ।
ਕਾਰਜੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਪਿੰਡ ਚੀਚੇ ਦੀਆਂ ਸਰਬੱਤ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਬੜੀ ਧੂਮਧਾਮ ਨਾਲ ਮਨਾ ਰਹੀਆਂ ਨੇ। ਕੱਲ੍ਹ ਪੰਦਰਾਂ ਤਰੀਕ ਤੋਂ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਆਰੰਭ ਨੇ। ਇਸੇ ਤਰ੍ਹਾਂ ਅਠਾਰਾਂ ਤਰੀਕ ਨੂੰ ਨਗਰ ਕੀਰਤਨ ਚੱਬਾ ਸਾਹਿਬ ਜੀ ਵਿਖੇ ਸਮਾਪਤੀ ਹੋਵੇਗੀ। ਵੀਹ ਤੇ ਇੱਕੀ ਫਰਵਰੀ ਨੂੰ ਪੰਥ ਦੇ ਪ੍ਰਸਿੱਧ ਢਾਡੀ ਜਥੇ, ਰਾਗੀ ਜਥੇ, ਸਿੰਘ ਸਾਹਿਬਾਨ, ਸਮੂਹ ਸੰਪਰਦਾਵਾਂ ਦੇ ਮੁਖੀ ਪਹੁੰਚ ਰਹੇ ਨੇ। ਸਰਬੱਤ ਸੰਗਤਾਂ ਪੂਰਾ ਹਫ਼ਤਾ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਦੇ ਦਰੋਂ ਘਰੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਸ਼ੋਭ ਯਾਤਰਾ ਕਿੰਨੇ ਵਜੇ ਨਿਕਲਣੀ ਜੀ, ਕਿੰਨੀ ਤਰੀਕ ਨੂੰ ਨਿਕਲਣੀ ਜੀ?
ਅਠਾਰਾਂ ਫਰਵਰੀ ਨੂੰ ਦਸ ਵਜੇ ਨਗਰ ਕੀਰਤਨ ਸਾਹਿਬ ਆਰੰਭ ਹੋ ਕੇ ਭਕਨਾ ਵੱਖ-ਵੱਖ ਨਗਰਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਚੱਬਾ ਸਾਹਿਬ ਜੀ ਵਿਖੇ ਤਿੰਨ ਵਜੇ ਪਹੁੰਚੇਗਾ। ਉਪਰੰਤ ਉੱਥੋਂ ਵਾਪਸੀ ਹੋ ਕੇ ਛੇ ਸੱਤ ਵਜੇ ਤੱਕ ਸਮਾਪਤੀ ਪੂਰੀ ਹੋਵੇਗੀ।
ਤੁਸੀਂ ਦੇਖਦੇ ਲਾਈਵ ਤਸਵੀਰਾਂ ਦਿਖਾ ਰਹੇ ਆ ਕਿ ਗੁਰੂ ਸਾਹਿਬ ਦੇ ਜਿਹੜਾ ਚੀਚੇ ਭਕਣੇ ਦੇ ਸਾਲਾਨਾ ਦੀ ਤਰ੍ਹਾਂ ਜਿਹੜੇ ਗੁਰੂ ਸਾਹਿਬ ਦੇ ਲੰਗਰ ਭੰਡਾਰੇ ਜਿਹੜੇ ਅਟੁੱਟ ਛਕ ਰਹੇ, ਛਕਾ ਰਹੇ ਆ ਸਮੂਹ ਸੰਗਤਾਂ ਨੂੰ। ਬਾਬਾ ਜੀ ਦੇ ਆ ਆਪਾਂ ਜੋ ਬਣਿਆ ਸਮੂਹ ਸੰਗਤਾਂ ਵਾਸਤੇ
ਉਹ ਬੱਲੇ ਬਸ।
ਨਹੀਂ ਬਚ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ ਧੰਨ ਬਾਬੇ ਨੌਰ ਸਿੰਘ, ਬਾਬੇ ਦੀਪ ਸਿੰਘ, ਜੱਸਾ ਸਿੰਘ, ਭੋਲੇ ਦੇ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ ਖਾਲਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀਮਾਨ ਸੰਤ ਬਾਬਾ ਮੰਗਲ ਸਿੰਘ ਜੀ ਸਤਨਾਣੀ ਸਾਹਿਬ ਵਾਲਿਆਂ ਦੀ ਸੰਪਰਦਾ ਦੇ ਵਿੱਚੋਂ ਸੰਤ ਬਾਬਾ ਭੋਲਾ ਸਿੰਘ ਜੀ ਦੇ ਵੇਲੇ ਤੋਂ ਹੀ ਇਹ ਨਗਰ ਕੀਰਤਨ ਸੱਜਦੇ ਨੇ, ਜੋੜ ਮੇਲੇ ਮਨਾਏ ਜਾਂਦੇ ਨੇ ਤੇ ਉਦੋਂ ਤੋਂ ਹੀ ਇਹ ਪ੍ਰਥਾ ਹੈ ਕਿ ਪੂਰੇ ਇਲਾਕੇ ਦੇ ਵਿੱਚ ਸਰਬੱਤ ਸੰਗਤਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਪੰਦਰਾਂ ਫਰਵਰੀ ਤੋਂ ਲੈ ਕੇ ਇੱਕੀ ਫਰਵਰੀ ਤੱਕ ਸਰਬੱਤ ਸੰਗਤਾਂ ਗੁਰੂ ਕੇ ਲੰਗਰ ਇੱਥੇ ਬਾਬਾ ਨੌਧ ਸਿੰਘ ਦੇ ਸਥਾਨਾਂ ਤੇ ਆਣ ਕੇ ਛਕੋ ਤੇ ਆਪਣੇ ਸੱਜਣਾ ਮਿੱਤਰਾਂ ਦੋਸਤਾਂ ਨੂੰ ਰਿਸ਼ਤੇਦਾਰਾਂ ਨੂੰ ਮੈਸੇਜ ਭੇਜ ਕੇ ਇਹਨਾਂ ਜੋੜ ਮੇਲਿਆਂ ਦੇ ਵਿੱਚ ਪਹੁੰਚਣ ਦੀ ਮਹਾਰਾਜ ਸਰਬੱਤ ਨੂੰ ਸੰਗਤਾਂ ਨੂੰ ਸੰਗਤ ਬਣਾਵੇ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਇੱਥੇ ਪੰਦਰਾਂ ਫਰਵਰੀ ਤੋਂ ਲੈ ਕੇ ਇੱਕੀ ਫਰਵਰੀ ਤੱਕ ਦੋਨੇ ਹੀ ਲੰਗਰ ਚੱਲਣੇ ਨੇ। ਜਿੱਥੇ ਆਤਮਾ ਦੀ ਖੁਰਾਕ ਗੁਰਬਾਣੀ ਦੇ ਲੰਗਰ ਚੱਲਣੇ ਨੇ, ਉੱਥੇ ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਦੇਸ਼ਾਂ ਨਿਵੇਸ਼ਾਂ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਯੂਪੀ ਦੇ ਵਿੱਚੋਂ ਸੰਗਤਾਂ ਆਣ ਕੇ ਬੜੀ ਧੂਮ ਧਾਮ ਦੇ ਨਾਲ ਜੋੜ ਮੇਲਾ ਮਨਾਉਂਦੀਆਂ ਨੇ। ਸਰਬੱਤ ਸੰਗਤਾਂ ਨੂੰ ਮਹਾਰਾਜ ਬਲ ਉਦਮ ਬਖਸ਼ੋ ਤੇ ਸਰਬੱਤ ਸੰਗਤਾਂ ਇਹਨਾਂ ਜੋੜ ਮੇਲਿਆਂ ਦੇ ਵਿੱਚ ਆਪਣੇ ਦਸਵੰਧ ਭੇਟਾ ਕਰਕੇ ਸ਼ਹੀਦਾਂ ਦੇ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰੋ ਜੀ। ਜੈਕਾਰਾ ਬੁਲਾਵੇ, ਫਤਿਹ ਪਾਵੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਬਾਬਾ ਨੌਧ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਬਾਬਾ ਆਕਾ ਸਿੰਘ ਜੀ, ਬਾਬਾ ਆਗਿਆ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦਾ ਜੋ ਲੋਅ ਤਪ ਰਹੀ ਆ ਔਰ ਸਾਡੀਆਂ ਭੈਣਾਂ ਔਰ ਸਤਿਕਾਰਯੋਗ ਬੀਬੀਆਂ ਵੱਲੋਂ ਲੋਹ ਦੇ ਉੱਪਰ ਪ੍ਰਸ਼ਾਦੇ ਤਿਆਰ ਕਰ ਰਹੀਆਂ ਨੇ, ਜਿਹਦੀਆਂ ਲਾਈਵ ਤਸਵੀਰਾਂ ਅਸੀਂ ਪਿੰਡ ਚੀਚੇ ਤੋਂ ਦਿਖਾ ਰਹੇ ਹਾਂ, ਜਿੱਥੇ ਸਾਲਾਨਾ ਜੋੜ ਮੇਲਾ ਬਾਬਾ ਨੌਧ ਸਿੰਘ ਜੀ ਦਾ ਚੱਲ ਰਿਹਾ, ਜਿਹਦੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਔਰ ਤੇ ਮਹਾਂਪੁਰਸ਼ ਬਾਬਾ ਬਲਦੇਵ ਸਿੰਘ ਜੀ ਜੋ ਜਾਪ ਕਰ ਰਹੇ ਵਾਹਿਗੁਰੂ ਜੀ ਦਾ। ਵਾਹਿਗੁਰੂ ਦਾ ਲਫ਼ਜ਼ ਵਾਵੇ ਨਾ ਵਿਸ਼ਨੂੰ, ਆਹੇ ਨਾ ਹਰੀ, ਗੱਗੇ ਨਾ ਗੋਬਿੰਦ, ਰਾਰੇ ਨਾ ਰਾਮ, ਚੌ ਅੱਖਰੋਂ ਕੀ ਬਾਣੀ ਚਾਬੀ ਗੜ ਕਾ ਕੋਲ ਗਾਇ ਕੋਲੇ ਖੋਲਿਆ ਤਾਂ ਹਰੀ ਕਾ ਦਰਸ਼ਨ।
ਵਾਹਿਗੁਰੂ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੰਗਤਾਂ ਨੂੰ ਚੜ੍ਹਦੀ ਕਲਾ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸ਼ਹੀਦ ਬਾਬਾ ਨੋਧ ਸਿੰਘ ਜੀ ਦਾ ਜਨਮ ਦਿਹਾੜਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਸਤਾਰਾਂ ਤਰੀਕ ਤੋਂ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣੇ ਨੇ, ਪੰਦਰਾਂ ਤਰੀਕ ਤੋਂ ਆਰੰਭ ਨੇ, ਅਠਾਰਾਂ ਤਰੀਕ ਨੂੰ ਨਗਰ ਕੀਰਤਨ ਸਜਾਏ ਜਾਣੇ ਨੇ ਪਿੰਡ ਚੀਚੇ ਤੋਂ ਚੱਬਾ ਸਾਹਿਬ ਤੱਕ। ਜਿਹੜੀ ਸਮਾਪਤੀ ਆ ਉਹ ਵੀਹ ਤੇ ਇੱਕੀ ਤਰੀਕ ਨੂੰ ਦੀਵਾਨ ਸਮਾਗਮ ਚੱਲਣੇ ਨੇ। ਉੱਚ ਪੱਧਰ ਤੇ ਵਧੀਆ ਜਥੇ, ਢਾਡੀ ਕਵੀਸ਼ਰ, ਰਾਗੀ ਜਥੇ ਪਹੁੰਚ ਰਹੇ ਨੇ। ਆਪ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੋਂ ਤੱਕ ਵੀ ਆਵਾਜ਼ ਸੁਣਦੀ ਆ, ਜਲਦੀ ਤੋਂ ਜਲਦੀ ਸਮਾਂ ਕੱਢ ਕੇ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਨੇ ਤੇ ਆਪ ਦਾ ਕੀਮਤੀ ਸਮਾਂ ਸਫਲ ਗੁਰੂ ਨਾਨਕ ਸਾਹਿਬ ਕਰਨ, ਆਪਦੀਆਂ ਆਈਆਂ ਹੋਈਆਂ ਯਾਤਰਾ ਸਫਲ ਕਰਕੇ ਜੀਵਨ ਬਣਾਉਣ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ, ਹਰ ਮੈਦਾਨ ਫਤਿਹ ਬਖਸ਼ਣ। ਜੋ ਵੀ ਜੀ ਆਵੇ ਰਾਜੀ ਜਾਵੇ, ਉੱਠਦਾ ਬਹਿੰਦਾ ਵਾਹਿਗੁਰੂ ਸਦਾ ਹੀ ਆਪ ਜੀ ਦਾ ਨਾਮ ਧਿਆਵੇ। ਨਾਨਕ ਨਾਨਕ ਚੜ੍ਹਦੀ ਕਲਾ ਤੇਰੇ ਭਾਣੇ ਸਭ ਦਾ ਹੀ ਭਲਾ।
ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਤੇ ਮਹਾਰਾਜ ਜੀ, ਇਹ ਸਾਲਾਨਾ ਮਨਾਇਆ ਜਾ ਰਿਹਾ ਜੋੜ ਮੇਲਾ ਜੀ?
ਹਾਂਜੀ ਹਾਂਜੀ, ਸਾਲਾਨਾ ਜੀ, ਜੱਦੀ ਪਹਿਲਾਂ ਤੋਂ ਤਿੰਨ ਸੌ ਤਰੇਹਠਵਾਂ ਹੈਗਾ ਜੀ।
ਤਿੰਨ ਸੌ ਤਰੇਹਠ ਜੀ।
ਹਾਂ,
ਤੇ ਇੱਥੇ ਅਮਰ ਸੰਚਾਰ ਵੀ ਜਿਹੜਾ ਅਮਰ
ਅੰਮ੍ਰਿਤ ਸੰਚਾਰ ਅੱਗੋਂ ਪਿੱਛੋਂ ਰੱਖੀਦਾ ਜੀ, ਮੇਲੇ ਦੇ ਵਿੱਚ ਨਹੀਂ, ਅੱਗੋਂ ਪਿੱਛੋਂ ਸਮਾਂ ਕੱਢ ਕੇ ਰੱਖੀਦਾ ਵਾ, ਫਿਰ ਖੁੱਲ੍ਹਾ ਸਮਾਂ ਹੁੰਦਾ ਵਾ, ਫਿਰ ਅੰਮ੍ਰਿਤ ਸੰਚਾਰ ਉਦੋਂ ਕਰਵਾਈਦਾ।
ਅੱਛਾ ਜੀ, ਠੀਕ ਹੈ ਜੀ। ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਹਰਜੀਤ ਸਿੰਘ ਜੀ, ਅੰਮ੍ਰਿਤਸਰ।